ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ Song ਲਿਖਿਆ ਸੀ, ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ, ਕਿਉਂਕਿ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗੜਬੜ ਕਰਨ ਵਾਲੇ ਲੋਕ ਸ਼ਾਮਲ। ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ। ਮੇਰੇ ਮਨ ਦੀ ਭੜਾਸ ਆ ਉਹ, ਕਿ ਪੁੱਤ ਦੀ ਜ਼ਬਾਨੀ ਹੈ, ਪੁੱਤ ਦਾ ਲਿਖਿਆ ਹੋਇਆ ਹੈ। ਤਿੰਨ ਗਾਣੇ ਨੇ ਉਸ EP ਦੇ ਵਿੱਚ। ਮੈਂ ਇਸ ਪੱਖ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਆ ਵੀ ਇੰਨੇ ਲੋਕ ਸਾਨੂੰ ਚਿੰਬੜੇ ਹੋਏ ਆ ਚਾਰ ਚੁਫੇਰੇ ਤੋਂ, ਕੋਈ ਕਿਤਾਬ ਦੇ ਰੂਪ 'ਚ, ਕੋਈ ਫਿਲਮ ਦੇ ਰੂਪ 'ਚ, ਕੋਈ ਡਾਕੂਮੈਂਟਰੀ ਦੇ ਰੂਪ ਦੇ ਵਿੱਚ। ਯਾਰ, ਇੰਨੇ ਕਾਹਲੇ ਕਿਉਂ ਹੋਏ ਨੇ, ਮੈਨੂੰ ਸਮਝ ਨਹੀਂ ਆਉਂਦੀ। ਕੀ ਉਹਨਾਂ ਦੇ ਪਰਿਵਾਰ ਨਹੀਂ ਹੈ? ਕੀ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ, ਕੀ ਉਹ ਪਰਿਵਾਰ ਨੂੰ ਥੋੜ੍ਹਾ ਸਮਾਂ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ? ਯਾਰ, ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ। ਬਣਾ ਲਿਓ, ਅਸੀਂ ਮਨ੍ਹਾ ਥੋੜ੍ਹਾ ਕਰਦੇ ਹਾਂ। ਅਸੀਂ ਇਹੀ ਕਹਿੰਦੇ ਵੀ ਕੇਵਲ ਤੇ ਕੇਵਲ ਸਾਡੀਆਂ ਗਵਾਹੀਆਂ ਹੋ ਜਾਣ ਦਿਓ, ਕੇਸ ਦਾ ਫੈਸਲਾ ਆ ਜਾਣ ਦਿਓ। ਤੁਸੀਂ ਸਾਲ 2 ਸਾਲ ਰੁਕ ਨਹੀਂ ਸਕਦੇ? ਫਿਰ ਕਿਹੜਾ ਸਿੱਧੂ ਕਿਤੇ ਚਲਾ ਜਾਊਗਾ? ਉਹਦੀ ਲੈਗੇਸੀ, ਉਹਦਾ ਸਾਰਾ ਐਟੀਟਿਊਡ ਇੱਥੇ ਹੀ ਹੈ। ਤੁਸੀਂ ਉਹਦੇ ਤੇ ਜੋ ਮਰਜ਼ੀ ਲਿਖੀ ਜਾਇਓ, ਪਰੰਤੂ ਅਸੀਂ ਵੀ ਤੁਹਾਨੂੰ ਐਗਰੀ ਕਰਾਂਗੇ। ਪਰੰਤੂ ਮੰਨ ਹੀ ਨਹੀਂ ਰਿਹਾ ਜੀ ਕੋਈ। ਬੁੱਕ ਲਿਖਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ, ਡਾਕੂਮੈਂਟਰੀ ਬਣਾਉਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ। ਸਾਨੂੰ ਤਾਂ ਇੱਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਸਾਡਾ ਤਾਂ ਸਿੱਧੂ ਨਾਲ ਕੋਈ ਨਾਤਾ ਹੀ ਨਹੀਂ ਹੁੰਦਾ ਜਿੱਦਾਂ ਕੋਈ। ਐਡੀ ਜ਼ਾਲਮ ਦੁਨੀਆ ਯਾਰ ਇਹ, ਮਤਲਬ ਬੜਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਕਹਿੰਦੇ ਨੂੰ। ਔਰ ਇਸੇ ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ Song ਲਿਖਿਆ ਸੀ। ਜਿੱਦਾਂ ਮੈਂ ਅੱਜ ਦੁਖੀ ਹਾਂ ਨਾ, ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ, ਕਿਉਂਕਿ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗੜਬੜ ਕਰਨ ਵਾਲੇ ਲੋਕ ਸ਼ਾਮਲ ਸੀ। ਤਾਂ ਉਹਨੇ ਇੱਕ ਗਾਣਾ ਲਿਖਿਆ ਸੀ। ਉਸ ਸਮੇਂ ਮੈਂ ਉਹਨੂੰ ਵਿਰੋਧ ਕਰਕੇ ਨਹੀਂ ਕਿਹਾ, ਕਹਿੰਦਾ ਵੀ ਨਹੀਂ, ਰਿਲੀਜ਼ ਨਹੀਂ ਕਰਨਾ, ਆਪਾਂ ਕਿੰਨੇ ਕੁ ਨਾਲ ਲੜਾਂਗੇ, ਛੱਡਣਾ ਹੀ। ਪਰੰਤੂ ਹੁਣ ਖੁਦ ਮੈਂ ਕਰ ਰਿਹਾ ਉਸ ਗਾਣੇ ਦੀ। ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ। ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ, ਆਹ ਦੋਸਤ, ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਹੀ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ Song ਦੇ ਰਾਹੀਂ ਆਪਣੀ ਸਾਰੀ ਗੱਲ, ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ ਤਾਂ ਤੁਹਾਡੇ ਸਾਹਮਣੇ ਬੋਲੂਗਾ।
11 ਜੂਨ ਨੂੰ ਸਿੱਧੂ ਦੇ ਚਾਹਣ ਵਾਲਿਆਂ ਲਈ ਤੇ ਸਿੱਧੂ ਦੇ
ਬਿਲਕੁਲ, 11 ਜੂਨ ਨੂੰ ਜਿਹੜੀ ਰਿਲੀਜ਼ ਕਰਾਂਗੇ, ਪਹਿਲਾ Song ਉਹਦੇ 'ਚ ਇਹੀ ਹੋਊਗਾ। ਤਾਂ ਮੈਂ ਬਸ ਮੇਰੇ ਮਨ ਦੀ ਭੜਾਸ ਆ ਉਹ, ਕਿ ਪੁੱਤ ਦੀ ਜ਼ਬਾਨੀ ਹੈ, ਪੁੱਤ ਦਾ ਲਿਖਿਆ ਹੋਇਆ ਹੈ। ਪਰੰਤੂ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ ਹੈ, ਪੁੱਤ ਦੇ ਆਵਾਜ਼, ਪੁੱਤ ਦੀ ਲਿਖਤ ਦੇ ਰਾਹੀਂ।
ਕਿੰਨੇ EP 'ਚ ਗਾਣੇ ਆ ਰਹੇ ਆ, ਕਿੰਨੇ ਵਜੇ ਛੱਡੇ ਜਾਣਗੇ ਜੀ?
ਗਾਣੇ, ਤਿੰਨ ਗਾਣੇ ਨੇ ਉਸ EP ਦੇ ਵਿੱਚ ਤੇ ਬਹੁਤ ਸੋਹਣੇ ਗਾਣੇ ਨੇ। ਇੱਕ ਥੋੜ੍ਹਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ, ਇੱਕ ਥੋੜ੍ਹਾ ਜਿਹਾ ਉਹਦੇ ਸੁਭਾਅ ਤੋਂ ਹਟ ਕੇ ਵੀ ਹੈ।
ਬਹੁਤ ਸੋਹਣੇ ਗਾਣੇ ਹੋਣਗੇ ਸਾਰੇ।
ਤੁਸੀਂ ਕਹਿੰਦੇ ਹੋ ਵੀ ਸਿੱਧੂ ਦੀ ਲੈਗੇਸੀ ਨੂੰ ਕੈਸ਼ ਕਰਨ ਲੱਗੇ ਹੋਏ ਆ ਬਹੁਤ ਸਾਰੇ ਲੋਕ, ਕੋਈ ਕਿਤਾਬ ਲਿਖਦਾ, ਕੋਈ ਡਾਕੂਮੈਂਟਰੀ ਬਣਾਉਂਦਾ। ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਇੱਕ ਜੇ ਕਹਿਣਾ ਹੋਵੇ?
ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਸੱਚਮੁੱਚ ਹੀ ਤੁਸੀਂ ਦੋਸਤ ਹੋ ਸਿੱਧੂ ਦੇ, ਤਾਂ ਕਿਰਪਾ ਕਰਕੇ ਤੁਹਾਡੇ ਕੋਲੇ ਕੋਈ ਉਹੋ ਜਿਹਾ ਸੱਚ ਹੈ, ਉਹ ਤੁਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਅਦਾਰਿਆਂ ਕੋਲੇ ਵੇਚਣ ਦੇ ਨਾਲੋਂ ਸਾਡੀ ਸਿੱਟ ਦੇ ਕੋਲੇ ਆਓ, ਸਾਡੀ ਕੋਰਟ ਦੇ ਵਿੱਚ ਆਓ, ਤਾਂ ਅਸੀਂ ਤੁਹਾਡਾ ਪੱਖ ਸੁਣ ਕੇ ਸਾਡੇ ਵਕੀਲਾਂ ਨਾਲ ਮਸ਼ਵਰਾ ਕਰਕੇ ਅਸੀਂ ਅੱਗੇ ਵਧੀਏ। ਜਿਹੜੀ ਸੱਚੀ ਸ਼ਰਧਾਂਜਲੀ ਤੁਹਾਡੇ ਭਰਾ ਲਈ ਵੀ ਹੋਊ, ਤੁਹਾਡੇ ਦੋਸਤ ਲਈ ਵੀ ਹੋਊਗੀ, ਜਿਹਦਾ ਬਿਲਕੁਲ ਇਹਨਾਂ ਬੇਰਹਿਮੀ ਦੇ ਨਾਲ ਕਤਲ ਹੋਇਆ, ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਜੇ ਤੁਹਾਡੇ ਕੋਲੇ ਹੈ, ਜੇ ਤੁਸੀਂ ਸਾਰੇ ਸਾਨੂੰ ਵੇਚਣ ਤੇ ਲੱਗੇ ਹੋਏ, ਫਿਰ ਰੱਬ ਹੀ ਰਾਖਾ ਆਪਣਾ। Thank you.